ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤੋ, ਥੋੜ੍ਹਾ ਸਮਾਂ ਪਹਿਲਾਂ ਹੀ ਜਿਹੜਾ ਇੱਕ ਪੱਤਰ ਨਿਕਲ ਕੇ ਸਾਹਮਣੇ ਆਇਆ E T T ਛਿਆਹਠ ਪੈਂਤੀ ਕੈਂਡੀਡੇਟਸ, ਸੋ ਜਿਨ੍ਹਾਂ ਨੇ ਸਰਦਾਰ ਬੂਟਾ ਸਿੰਘ ਜੀ ਦੇ ਹੇਠ ਇੱਕ ਕੇਸ ਲਾਇਆ ਸੀ, ਬੂਟਾ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਦੇ ਤਹਿਤ, ਠੀਕ ਹੈ ਜੀ, ਸਿਵਲ ਰਿਟ ਪਟੀਸ਼ਨ ਨੰਬਰ ਬਾਈ ਪੰਜ ਸੌ ਦਸ ਦੋ ਹਜ਼ਾਰ ਪੱਚੀ। ਉਹਨਾਂ ਨੇ ਪੰਜ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਜਿਹੜਾ ਕੇਸ ਉਹ ਲਾਇਆ ਸੀ, ਉਹਦੇ ਸੰਬੰਧ ਦੇ ਵਿੱਚ ਵਿਭਾਗ ਵੱਲੋਂ ਅੱਜ ਇੱਕ ਪੱਤਰ ਜਾਰੀ ਕੀਤਾ ਗਿਆ ਅਤੇ ਉਹਨਾਂ ਨੂੰ ਆਪਣਾ ਨਿੱਜੀ ਪੱਖ ਪੇਸ਼ ਕਰਨ ਲਈ ਬੁਲਾਇਆ ਗਿਆ, ਠੀਕ ਹੈ ਜੀ। ਸੋ ਬਾਕੀ ਦੀ ਜਾਣਕਾਰੀ ਸੇਮ ਉਸੇ ਤਰ੍ਹਾਂ ਹੀ ਦੋਸਤੋ, ਜਿਸ ਤਰ੍ਹਾਂ ਵਿਭਾਗ ਨੇ ਕਿਹਾ ਵੀ ਜੇਕਰ ਉਹ ਹੱਕਦਾਰ ਨੇ ਤਾਂ ਉਹਨਾਂ ਨੂੰ ਛੇ ਮਹੀਨੇ ਦੇ ਅੰਦਰ ਉਹਨਾਂ ਦੇ ਲਾਭ ਪ੍ਰਾਪਤ ਕੀਤੇ ਜਾਣ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੀ ਗੱਲ ਕਹੀ ਗਈ ਹੈ ਕਿ civil writ petition number Haryana high court ਦੇ ਹੁਕਮਾਂ ਦੇ ਅਨੁਸਾਰ ਜੋ ਪਟੀਸ਼ਨਰ ਈਟੀਟੀ ਅਧਿਆਪਕ ਹਨ ਨੂੰ ਹੇਠ ਲਿਖੇ ਸ਼ਡਿਊਲ ਅਨੁਸਾਰ ਨਿੱਜੀ ਤੌਰ ਤੇ Director School Education Elementary Complex ਵਿਖੇ ਛੇਵੀਂ ਮੰਜ਼ਿਲ ਤੇ ਜਿਹੜਾ ਉਹ ਹਾਜ਼ਰ ਹੋ ਕੇ ਆਪਣਾ ਨਿੱਜੀ ਪੱਖ ਪੇਸ਼ ਕਰਨ ਲਈ ਬੁਲਾਇਆ ਗਿਆ। ਹੁਣ ਪਟੀਸ਼ਨਰਾਂ ਦੀ ਲੜੀ ਨੰਬਰ ਦੋਸਤੋ ਦਿੱਤੇ ਹੋਏ ਹੈ, ਠੀਕ ਹੈ ਜੀ। ਤਕਰੀਬਨ ਇਹਦੇ ਵਿੱਚ ਬਾਰਾਂ ਸੌ ਪਝੱਤਰ ਕੈਂਡੀਡੇਟਸ ਨੇ। ਇਹਨਾਂ ਨੇ ਦਿੱਤਾ ਜੀ, ਲੜੀ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਪੱਚੀ ਤੱਕ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਮਿਤੀ ਤੇਰਾਂ ਗਿਆਰਾਂ, ਠੀਕ ਹੈ ਜੀ, ਸਵੇਰੇ ਗਿਆਰਾਂ ਵਜੇ ਬੁਲਾਇਆ ਗਿਆ। ਭਾਵ ਅੱਜ ਬਾਰਾਂ ਤਰੀਕ ਹੋ ਚੁੱਕੀ ਹੈ, ਕੱਲ੍ਹ ਨੂੰ ਹੀ ਲੜੀ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਪੱਚੀ ਤੱਕ ਨਿੱਜੀ ਸੁਣਵਾਈ ਲਈ ਜਿਹੜਾ ਉਹ ਬੁਲਾਇਆ ਗਿਆ। ਉਸ ਤੋਂ ਬਾਅਦ ਜੀ ਦੋਸਤੋ, ਲੜੀ ਨੰਬਰ ਚਾਰ ਸੌ ਛੱਬੀ ਤੋਂ ਲੈ ਕੇ ਅੱਠ ਸੌ ਪੰਜਾਹ ਤੱਕ ਇਹਨਾਂ ਨੂੰ ਅਗਲੀ ਅਗਲੇ ਦਿਨ ਚੌਦਾਂ ਤਰੀਕ ਨੂੰ ਬੁਲਾਇਆ ਗਿਆ ਅਤੇ ਇਸੇ ਤਰ੍ਹਾਂ ਹੀ ਲੜੀ ਨੰਬਰ ਅੱਠ ਸੌ ਇਕਵੰਜਾ ਤੋਂ ਲੈ ਕੇ ਬਾਰਾਂ ਸੌ ਪਝੱਤਰ ਤੱਕ ਮਿਤੀ ਸਤਾਰਾਂ ਨੂੰ ਬੁਲਾਇਆ ਗਿਆ। ਇਹਦੇ ਵਿੱਚ ਤਿੰਨ ਦਿਨਾਂ ਦਾ ਗੈਪ ਹੈ। ਚੌਦਾਂ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ ਨੂੰ ਜਿਹੜਾ ਉਹ ਨਹੀਂ ਬੁਲਾਇਆ ਗਿਆ, ਸਤਾਰਾਂ ਨੂੰ ਜਿਹੜਾ ਉਹ ਇਹਨਾਂ ਨੂੰ ਬੁਲਾਇਆ ਗਿਆ। ਸਵੇਰੇ ਸਮਾਂ ਤਿੰਨਾਂ ਦਾ ਹੀ ਜਿਹੜਾ ਉਹ ਗਿਆਰਾਂ ਵਜੇ ਹੋਊਗਾ। ਹੁਣ ਤੁਸੀਂ ਆਪਣੇ ਨਾਲ ਲੈ ਕੇ ਕੀ ਜਾਣਾ ਹੈ, ਕੀ ਕਰਨਾ ਹੈ, ਜਿਹੜਾ ਕਿਉਂ ਬੁਲਾਇਆ ਗਿਆ? ਨਿੱਜੀ ਸੁਣਵਾਈ ਦੌਰਾਨ ਪਟੀਸ਼ਨਰ ਨਾਲ ਨੱਥੀ ਪਰਫਾਰਮੇ ਅਨੁਸਾਰ ਆਪਣੀ ਸੇਵਾ ਵਿੱਚ ਦਰਜ ਵੇਰਵੇ ਲਿਆਉਣਾ ਯਕੀਨੀ ਬਣਾਉਣਗੇ। ਜੇਕਰ ਕੋਈ ਪਟੀਸ਼ਨਰ ਨਿੱਜੀ ਸੁਣਵਾਈ ਲਈ ਹਾਜ਼ਰ ਨਹੀਂ ਹੁੰਦਾ ਤਾਂ ਇਹ ਸਮਝ ਲਿਆ ਜਾਏਗਾ ਕਿ ਉਹ ਕੁਝ ਨਹੀਂ ਕਹਿਣਾ ਚਾਹੁੰਦਾ ਅਤੇ ਉਸਦੇ ਕੇਸ ਦਾ ਫੈਸਲਾ ਦਫ਼ਤਰੀ ਰਿਕਾਰਡ ਦੇ ਆਧਾਰ 'ਤੇ ਹੀ ਕਰ ਦਿੱਤਾ ਜਾਏਗਾ। ਪਰਫਾਰਮਾ ਨਾਲ ਦਿੱਤਾ ਹੈ, ਇਹ ਪਰਫਾਰਮਾ ਦੋਸਤੋ ਜਿਹੜਾ ਤੁਸੀਂ ਭਰ ਕੇ ਲੈ ਕੇ ਜਾਣਾ ਹੈ। ਨਿੱਜੀ ਸੁਣਵਾਈ ਬਾਬਤ ਸਿਵਲ ਰਿਟ ਪਟੀਸ਼ਨ ਨੰਬਰ ਬਾਈ ਪੰਜ ਸੌ ਦਸ ਆਫ ਦੋ ਹਜ਼ਾਰ ਪੱਚੀ, ਬੂਟਾ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ, ਠੀਕ ਹੈ ਜੀ। ਇਹ ਛਿਆਹਠ ਪੈਂਤੀ ਕੈਂਡੀਡੇਟ ਦਾ ਕੇਸ ਹੈ, ਬੂਟਾ ਸਿੰਘ ਦਾ ਕੇਸ ਹੈ। ਜਿਹੜੇ ਵੀ ਤਕਰੀਬਨ ਬਾਰਾਂ ਸੌ ਪਝੱਤਰ ਕੈਂਡੀਡੇਟਸ ਇਹਦੇ ਵਿੱਚ ਸ਼ਾਮਿਲ ਨੇ, ਉਹਨਾਂ ਨੂੰ ਤੇਰਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਜਿਹੜਾ ਨਿੱਜੀ ਸੁਣਵਾਈ ਲਈ ਬੁਲਾਇਆ ਗਿਆ। ਸੋ ਜਿਹੜੇ ਭੈਣ ਭਰਾ ਵੀ ਇਸ ਵਿੱਚ ਸ਼ਾਮਿਲ ਨੇ, ਉਹ ਕਿਰਪਾ ਕਰਕੇ ਆਪਣਾ ਨਿੱਜੀ ਪੱਖ ਪੇਸ਼ ਕਰਨ ਲਈ ਜਿਹੜਾ ਉਹ ਜਾਣਗੇ ਅਤੇ ਤੁਸੀਂ ਆਹ ਜਿਹੜਾ ਪਰਫਾਰਮਾ ਹੈ ਇਹ ਜ਼ਰੂਰ ਪ੍ਰਿੰਟ ਆਊਟ ਕਰ ਲਓ, ਇਹਨੂੰ ਭਰ ਕੇ ਲੈ ਕੇ ਜਾਣਾ, ਜਿਹਦੇ ਵਿੱਚ ਤੁਹਾਡਾ ਵੇਰਵਾ ਕੀ ਹੈ ਜੀ, ਸਿਵਲ ਰਿਟ ਪਟੀਸ਼ਨ ਨੰਬਰ, ਤੁਹਾਡਾ ਲੜੀ ਨੰਬਰ ਕਿੰਨਾ, ਤੁਸੀਂ ਪਟੀਸ਼ਨ ਨੰਬਰ ਲਿਖ ਦੋਗੇ ਜਿਵੇਂ ਤੁਹਾਡਾ ਹੈਗਾ ਜੀ ਇਹਦੇ 'ਚ।
ਬਾਈ ਪੰਜ ਸੌ ਦਸ, ਠੀਕ ਹੈ ਜੀ, ਬਾਈ ਪੰਜ ਸੌ ਦਸ। ਤੁਹਾਡਾ ਲੜੀ ਨੰਬਰ ਕਿੰਨਾ ਹੈ? ਪਟੀਸ਼ਨਰ ਦਾ ਨਾਮ ਹੈ, ਮੋਬਾਈਲ ਨੰਬਰ ਹੈ, ਅਹੁਦਾ ਹੈ, ਸਕੂਲ ਦਾ ਨਾਮ ਤੁਸੀਂ ਲਿਖਣਾ ਹੈ ਜਿਹੜੇ ਵੀ ਬਲਾਕ ਦੇ ਵਿੱਚ ਪੈਂਦਾ ਹੈ, ਜਿਸ ਇਸ਼ਤਿਹਾਰ ਅਧੀਨ ਤੁਹਾਡੀ ਭਰਤੀ ਹੋਈ ਹੈ, ਛਿਆਹਠ ਪੈਂਤੀ ਹੋਈ ਹੈ, ਉਣਾਹਠ ਚੁਰਾਨਵੇਂ ਹੋਈ ਹੈ, ਤੇਈ ਚੌਂਹਠ ਹੋਈ ਹੈ। ਠੀਕ ਹੈ ਜੀ। ਨਿਯੁਕਤੀ ਦੀ ਮਿਤੀ, ਨਿਯੁਕਤ ਕਦੇ ਹੋਏ ਹੋ, ਭਾਵ ਤੁਹਾਨੂੰ ਜਿਹੜਾ ਆਰਡਰ ਕਦੋਂ ਮਿਲਿਆ, ਹਾਜ਼ਰ ਹੋਣ ਦੀ ਮਿਤੀ ਅਤੇ ਤੁਸੀਂ ਸਕੂਲ ਦੇ ਵਿੱਚ ਕਦੋਂ ਹਾਜ਼ਰ ਹੋਏ। ਉਸ ਤੋਂ ਬਾਅਦ ਨਿੱਜੀ ਸੁਣਵਾਈ ਸਮੇਂ ਪੱਖ ਬਿਆਨ, ਕਿਸ ਪੱਖ ਦੇ ਆਧਾਰ 'ਤੇ ਤੁਸੀਂ ਇੱਥੇ ਪੇਸ਼ ਹੋ ਰਹੇ ਹੋ ਜਾਂ ਤੁਸੀਂ ਚਾਹੁੰਦੇ ਕੀ ਹੋ, ਉਹ ਜਿਹੜੀ ਆਪਣੀ ਡਿਟੇਲ ਤੁਸੀਂ ਇਹਦੇ ਵਿੱਚ ਫਿਲ ਕਰਕੇ ਲੈ ਕੇ ਜਾਣੀ ਹੈ। ਨੀਚੇ ਤੁਹਾਡਾ ਮਿਤੀ ਅਤੇ ਹਸਤਾਖਰ ਨੇ, ਠੀਕ ਹੈ ਜੀ। ਇਹ ਲਾਜ਼ਮੀ ਭਰ ਕੇ ਲੈ ਕੇ ਜਾਣਾ ਅਤੇ ਕੋਸ਼ਿਸ਼ ਕਰਨੀ ਹੈ ਸਾਰੇ ਭੈਣ ਭਰਾ ਹੀ ਇੱਥੇ ਪਹੁੰਚੋ ਤਾਂ ਕਿ ਆਪਣਾ ਪੱਖ ਪੇਸ਼ ਕਰ ਸਕੋ। ਕੁਝ ਨਾ ਕੁਝ ਤੁਹਾਨੂੰ ਵੀ ਜਾਣਨ ਨੂੰ ਮਿਲੂਗਾ ਵੀ ਕਿਸ ਤਰ੍ਹਾਂ ਦਾ ਉੱਥੇ ਵਿਭਾਗ ਦੇ ਵਿੱਚ ਕੰਮ ਚੱਲਦਾ, ਕੀ ਕੀ ਹੁੰਦਾ, ਹੋਰ ਵੀ ਬਹੁਤ ਸਾਰਾ ਕੁਛ ਨਵਾਂ ਸਿੱਖਣ ਨੂੰ ਮਿਲੂਗਾ ਜ਼ਰੂਰ। ਦੂਸਰਾ ਇਹ ਹੈ ਵੀ ਤੁਹਾਡਾ ਪੱਖ ਵੀ ਭਾਰੀ ਹੁੰਦਾ। ਜੇਕਰ ਤੁਸੀਂ ਨਹੀਂ ਜਾਂਦੇ ਤਾਂ ਵਿਭਾਗ ਵੱਲੋਂ ਇਹ ਸਮਝ ਲਿਆ ਜਾਂਦਾ ਕਿ ਇਹ ਤਾਂ ਸਿਰਫ ਐਵੇਂ ਲਿਫਾਫੀ ਗੱਲਾਂ ਨੇ। ਇਸ ਕਰਕੇ ਵੱਧ ਤੋਂ ਵੱਧ ਪਹੁੰਚਣਾ ਤੁਹਾਡਾ ਫਰਜ਼ ਬਣਦਾ। ਜਿੰਨੇ ਤੁਸੀਂ ਜਾਓਗੇ, ਉਨਾ ਹੀ ਜਲਦੀ ਤੁਹਾਡਾ ਕੇਸ ਸਟਰੋਂਗ ਹੋਊਗਾ, ਉਨਾ ਹੀ ਜਲਦੀ ਉਹਦੇ ਉੱਪਰ ਕੋਈ ਫੈਸਲਾ ਹੋਊਗਾ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।